ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਖੇਤਾਂ 'ਚ ਪਹੁੰਚੇ ਵੀ ਖੇਤਾਂ ਦਾ ਮਾਹੌਲ ਵੀ ਦੇਖੀਏ, ਬਹੁਤ ਸੋਹਣਾ ਲੱਗਿਆ। ਪਰ ਇੱਥੋਂ ਵੀ ਅਸੀਂ ਮੰਗ ਕਰਦੇ ਹਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਵੀ ਜਿਹੜੀਆਂ ਮੀਟਿੰਗਾਂ ਹੋਈਆਂ ਤੁਹਾਡੇ ਨਾਲ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਜਾਂ ਸਬ ਕਮੇਟੀ ਨਾਲ ਮੀਟਿੰਗਾਂ ਹੋਈਆਂ ਸਾਂਝੇ ਫਰੰਟ ਦੇ ਆਗੂਆਂ ਦੀਆਂ ਜਾਂ ਪੁਰਾਣੀ ਪੈਨਸ਼ਨ ਵਾਲੇ ਆਗੂਆਂ ਦੀਆਂ, ਉਹ ਜੋ ਮੰਗਾਂ ਮੰਨੀਆਂ ਸੀ, ਜਿਸ ਵਿੱਚ ਮੁੱਖ ਮੰਗ ਸੀ ਕਿ ਪੰਜਾਬ ਦੇ ਮੁਲਾਜ਼ਮਾਂ ਡੀਏ ਬਿਆਲੀ ਪਰਸੈਂਟ ਤੋਂ ਵਧਾ ਕੇ ਪਚਵੰਜਾ ਪਰਸੈਂਟ ਕੀਤਾ ਜਾਵੇ ਅਤੇ ਜੋ ਪੇ ਕਮਿਸ਼ਨ ਸਾਢੇ ਪੰਜ ਸਾਲ ਦਾ ਏਰੀਆ ਦਾ ਲਗਭਗ ਅਠਾਰਾਂ ਹਜ਼ਾਰ ਕਰੋੜ ਰੁਪਇਆ ਬਣਦਾ ਹੈ। ਪਰ ਪੰਜਾਬ ਸਰਕਾਰ ਨੇ ਕੈਬਨਿਟ ਮੰਤਰੀ ਮੰਡਲ ਮੀਟਿੰਗ ਦੇ ਵਿੱਚ ਇਹ ਫੈਸਲਾ ਤਾਂ ਕੀਤਾ, ਪਰ ਅਲੱਗ-ਅਲੱਗ ਉਮਰ ਦੇ ਵਿੱਚ ਜੋ ਏਰੀਆ ਦੀਆਂ ਵੰਡੀਆਂ ਪਾ ਦਿੱਤੀਆਂ। ਅਸੀਂ ਮੰਗ ਕਰਦੇ ਹਾਂ ਕਿ ਸਾਰੇ ਮੁਲਾਜ਼ਮਾਂ ਨੂੰ ਤਿੰਨ ਜਾਂ ਚਾਰ ਕਿਸ਼ਤਾਂ ਦੇ ਵਿੱਚ ਜੋ ਏਰੀਆ ਦਾ ਪੇ ਦਿੱਤਾ ਜਾਵੇ। ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਹਰ ਹਾਲਤ ਦੇ ਵਿੱਚ ਲਾਗੂ ਕੀਤਾ ਜਾਵੇ। ਪੀਐਸਪੀਸੀਐਲ ਦੀ ਮੈਨੇਜਮੈਂਟ ਅਸੀਂ ਮੰਗ ਕਰਦੇ ਹਾਂ ਵੀ ਸਾਡੇ ਕਈ ਕੈਟਾਗਰੀਆਂ ਨੇ ਥਰਮਲ ਦੇ ਵਿੱਚ ਜਾਂ ਬਾਹਰ ਦੀਆਂ ਕੈਟਾਗਰੀਆਂ ਕਈ ਨੇ ਸਹਾਇਕ ਲਾਈਨਮੈਨ ਦੀਆਂ, ਉਹਨਾਂ ਨਾਲ ਪੇਮੈਂਟ ਦੀਆਂ ਤਰੁੱਟੀਆਂ ਬਹੁਤ ਵੱਡੀਆਂ ਨੇ, ਉਹ ਦੂਰ ਕੀਤੀਆਂ ਜਾਣ। ਜੇ ਆਉਣ ਵਾਲੀ ਜੋ ਵੀਹ ਅੱਠ ਦੀ ਮੀਟਿੰਗ ਆ, ਉਹਦੇ ਵਿੱਚ ਇਹ ਹੱਲ ਕੀਤਾ ਜਾਵੇ। ਇਹ ਵੀ ਅਸੀਂ ਮੰਗ ਕਰਦੇ ਹਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਵੀ ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕਰਨ ਵਾਸਤੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨੋਟਿਸ ਕੀਤਾ ਗਿਆ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਹੈ ਪੰਜਾਬ ਸਰਕਾਰ ਨੇ, ਪਰ ਸਰਕਾਰ ਨੂੰ ਤਿੰਨ ਸਾਲ ਉੱਪਰ ਸਮਾਂ ਹੋ ਚੁੱਕਿਆ, ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ। ਕੇਂਦਰ ਦੀ ਜੋ ਵਿੱਤ ਮੰਤਰੀ ਸੀਤਾਰਮਨ ਨੇ ਕਿਹਾ ਕਿ ਜੋ ਪੁਰਾਣੀ ਪੈਨਸ਼ਨ ਸਕੀਮ ਵਾਸਤੇ ਕੋਈ ਤਜਵੀਜ਼ ਨਹੀਂ ਹੈ ਕੇਂਦਰ ਸਰਕਾਰ ਦੀ, ਇਹ ਅਸੀਂ ਨਿੰਦਾ ਕਰਦੇ ਹਾਂ ਜੋ ਕੇਂਦਰ ਦੀ ਵਿੱਤ ਮੰਤਰੀ ਹੈ ਉਹਦੀ। ਅਸੀਂ ਮੰਗ ਕਰਦੇ ਹਾਂ ਵੀ ਜਿੰਨੇ ਵੀ ਮੁਲਾਜ਼ਮ ਆ ਇੰਡੀਆ ਦੇ ਵਿੱਚ ਦੋ ਹਜ਼ਾਰ ਚਾਰ ਤੋਂ ਭਰਤੀ ਮੁਲਾਜ਼ਮ ਆ, ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਹਰ ਹਾਲਤ ਵਿੱਚ ਲਾਗੂ ਕੀਤੀ ਜਾਵੇ। ਬਾਕੀ ਕੱਚੇ ਮੁਲਾਜ਼ਮਾਂ ਦੀ ਗੱਲ ਕਰੀਏ ਆਪਾਂ, ਵੱਡੀ ਮੰਗ ਅੱਜ ਦੀ, ਜੋ ਕੱਚੇ ਮੁਲਾਜ਼ਮ ਆ ਵੀਹ ਵੀਹ ਸਾਲ ਹੋ ਗਏ ਥਰਮਲ ਪਲਾਂਟ ਲਹਿਰਾ ਮੁਹੱਬਤ ਦੇ ਵਿੱਚ, ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ ਦੇ ਵਿੱਚ ਠੇਕੇਦਾਰਾਂ ਕੋਲ ਕੰਮ ਕੰਮ ਕਰਦੇ ਆ। ਮੁੱਖ ਮੰਤਰੀ ਭਗਵੰਤ ਮਾਨ ਜਦੋਂ ਸਰਕਾਰ ਬਣੀ ਸੀ, ਉਹਨਾਂ ਨੇ ਆਉਂਦੇ ਨੇ ਕਿਹਾ ਸੀ ਕਿ ਅਸੀਂ ਹਰ ਹਾਲਤ ਦੇ ਵਿੱਚ ਜੋ ਕੱਚੇ ਕੰਮ ਆ ਪੱਕੇ ਕਰਾਂਗੇ, ਪਰ ਬੜੀ ਹਾਸੋਹੀਣੀ ਗੱਲ ਆ ਜੀ, ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਅਜੇ ਤੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਥਰਮਲ ਪਲਾਂਟ ਦੇ ਵਿੱਚ ਠੇਕੇਦਾਰਾਂ ਕੋਲ ਕੰਮ ਕਰਦੇ ਕੱਚੇ ਮੁਲਾਜ਼ਮਾਂ ਵਿੱਚੋਂ ਇੱਕ ਵੀ ਪੱਕਾ ਕੰਮ ਨਹੀਂ ਮੁਲਾਜ਼ਮ ਕੀਤਾ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿੰਨੇ ਵੀ ਕੱਚੇ ਮੁਲਾਜ਼ਮਾਂ ਘੱਟੋ ਘੱਟ ਤਨਖਾਹ ਉਹਨਾਂ ਦੀ ਤੀਹ ਹਜ਼ਾਰ ਰੁਪਇਆ ਕੀਤੀ ਜਾਵੇ, ਕਿਉਂਕਿ ਕਿਸੇ ਨੂੰ ਬਾਰਾਂ ਹਜ਼ਾਰ ਮਿਲਦਾ, ਕਿਸੇ ਨੂੰ ਤੇਰਾਂ ਹਜ਼ਾਰ ਮਿਲਦਾ। ਬਾਰਾਂ ਹਜ਼ਾਰ ਜਾਂ ਤੇਰਾਂ ਹਜ਼ਾਰ ਨਾਲ ਪਰਿਵਾਰ ਦਾ ਖਰਚਾ ਕਰਨਾ ਬੜਾ ਔਖਾ ਹੈ, ਬੱਚੇ ਪੜ੍ਹਾਉਣੇ ਬੜੇ ਔਖੇ ਆ, ਕਿਉਂਕਿ ਅੱਜ ਆਪਾਂ ਦੇਖਦੇ ਹਾਂ ਵੀ ਬੱਚਿਆਂ ਦੀਆਂ ਫੀਸਾਂ ਵੀ ਬਹੁਤ ਨੇ। ਅਸੀਂ ਦੁਬਾਰਾ ਫਿਰ ਮੰਗ ਕਰਦੇ ਹਾਂ ਵੀ ਕੱਚੇ ਮੁਲਾਜ਼ਮਾਂ ਦੀ ਘੱਟੋ ਘੱਟ ਤਨਖਾਹ ਤੀਹ ਹਜ਼ਾਰ ਰੁਪਏ ਕੀਤੀ ਜਾਵੇ। ਧੰਨਵਾਦ ਜੀ। ਚੱਲ।